ਕੁਰਦਾਸਪੁਰ ਟੈੰਗੂ ਦਾ ਪਰਕ੍ਰੋਪ ਚਾਰੀ ਇੱਕ ਨੌਜਵਾਨੀ ਹੋਈ ਉਹ ਕੁਝ ਸਮਾਂ ਪਹਿਲਾਂ ਹੀ ਦਬਈ ਤੋਂ ਵਾਪਸ ਪਰਤਿਆ ਸੀ ਅਤੇ ਕੁਰਦਾਸਪੁਰ ਵਿੱਚ ਟੈੰਗੂ ਦਾ ਪਰਕੋਪ ਲਗਾਤਾਰ ਮhta ਜਾ ਰਿਹਾ ਹੈ ਅਤੇ ਟੈੰਗੂ ਦੇ ਕਾਰਨ ਇੱਕ 25 ਸਾਲਾ ਨੌਜਵਾਨ ਮਨਤਜੀ ਸਿੰਘ ਹਿੰਦੂ ਦੀ ਮੌਤ ਦੀ ਖਬਰ ਹੈ ਦੱਸਿਆ ਜਾ ਰਿਹਾ ਹੈ ਕਿ ਮਰਤਕ ਕੁਝ ਸਮਾਂ ਪਹਿਲਾਂ ਹੀ ਦਬਈ ਤੋਂ ਵਾਪਸ ਪਰਤਿਆ ਸੀ ਜਿਸ ਦੀ ਟੈੰਗੂ ਕਾਰਨ ਮੌਤ ਹੋਣ ਦੀ ਖਬਰ ਹੈ ਤੱਕ ਨੌਜਵਾਨ ਘਰ ਨੰਬਰ 16 ਇਹ ਮ ਖਲਾਵਾਸੀਆਂ ਨੇ ਕਾਫੀ ਗੁੱਸੇਦਿਲੇਜ ਵਿੱਚ ਦੱਸਿਆ ਕਿ ਇਲਾਕੇ ਵਿੱਚ ਰਾਜਨੀਤਿਕ ਕੈਪਾਜੀ ਕਰਨ ਤੇ ਤਕਰਾਰ ਹੋ ਰਿਹਾ ਤੇ ਮਲਾਚਬ ਪੂਰੇ ਮਹੱਲੇ ਦੀ ਬਚਾਈ ਕਰ ਚੁਪਚੁਪ ਕੇ ਸਪਰੇਅ ਕਰਦੇ ਹਨ ਜਿਸ ਨਾਲ ਲੋਕਾਂ ਵਿੱਚ ਇਸ ਨੂੰ ਲੈ ਕੇ ਕਾਫੀ ਇਤਰਾਜ਼ ਹੈ ਕਿ ਕਿ ਮਲਾਚਬ ਮਨਸਾਰੇ ਹੀ ਮਹੱਲੇ ਦੇ ਕਰਕਰ ਜਾ ਕੇ ਸਪਰੇਅ ਕਰਨੀ ਚਾਹੀਦੀ ਹੈ ਆ ਜੋ ਰੇਟਿੰਗ ਨੂੰ ਬਚਾਇਆ ਜਾ ਸਕੇ ਜਾਂ ਫਿਰ ਇਹ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ ਹੋਇਆ ਪਿਆ ਹੈ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਉਹ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜ਼ੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦ ਹੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪੜਾ ਸਾਭ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਭ ਦੀ ਪੜਾ ਸਾਹਿਬ ਨਾਲ ਨਾ ਬਬੇਆਲ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਹਦੇ ਵਿੱਚ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਸਾਹਿਬ ਦੇ ਡੱਟ ਹੋਈ ਇੱਕ ਪਰਸੋਂ ਮਰਿਆ ਇੱਕ ਅੱਜ ਹੋਣੇ ਜੀ ਅਰਥੀਤ ਯਾਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪੈ ਰਹੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਨਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਪੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਉੱਲ ਧਿਆਨ ਦੇਣ ਆਪਸੇ ਲੜਾਈਆਂ ਆਪਸੇ ਫੋਟ ਛੱਡ ਕੇ ਤੇ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਕੋਰੀ ਮੇਂ ਇੰਨਾ ਡੈਂਗੂ ਹਾਲਿਆ ਹੋਇਆ ਹਰ ਘਰ ਚ ਬੰਤਾ ਕੋਈ ਨਾ ਕੋਈ ਬਿਮਾਰ ਪਿਆ ਜਾਏ ਪ੍ਰਸ਼ਾਸਨ ਨਾਲ ਕੋਈ ਇਹਦੀ ਹਨੀਕ ਸੋਚ ਹੈ ਜਿਹੜੇ ਘਰ ਕੋਈ ਡੈਂਗੂ ਹੋਤੋ ਹਸਪੀਟਲੋਂ ਆਦਾ ਸੁਣਿਆ ਉਹਦੇ ਘਰੋਂ ਹੋ ਗਏ ਚਲੇ ਜਾਂਦੇ ਕੋਈ ਗਲੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਗਾ ਇਹਦੇ ਚ ਜੋ ਨੋਜਵੰਨਾ ਦੀ ਪਰ ਸੋ ਵੀ ਕਮ ਹੋ ਰਹੀ ਹੁਣ ਅਜ ਕਾਜ ਦੀ ਵੀ ਚਲੀ ਆਫੇ ਹੁਣੇ ਹੀ ਮੋਟੋਈ ਆ ਉਹ ਵੀ ਵਿਚਾਰਾ 25 26 ਹਜ਼ਾਰ ਦਾ ਹੀ ਮੁਤਾਜਰੇ ਦੀ ਮੋਟੋਈ ਆ ਅ ਪਿਛੇ ਹੁਣ 30 40 ਘਟ ਘਾੜੀ 4 5 ਮੋਟ ਮੋਤਾ ਜਿਹੜੇ ਅਨ ਮੈਰਿਡ ਬੱਚਿਆ ਨਹੀਂ ਹੋਈਆਂ ਇਹਦੇ ਨਾਲੋਂ ਮਰੀ ਡਰ ਲੱਗ ਰਿਹਾ ਸਾਰੇ ਘਰ ਸਾਂਹਮੇ ਪਏ ਐ ਹਲੇ ਸਾਰੀ ਜਿਹੜੀ ਆ ਜੜੀ ਸਾਰੀ ਬੱਚੇ ਜਮਾਨੀਆਂ ਉੋਂ ਤਾਂ ਸਭ ਸਾਂਮੀਆਂ ਰਹੀਆਂ ਇਹ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੁਛ ਛਿਰਕਣ ਵਾਲਾ ਨਹੀਂ ਹੈ ਕੋਈ ਕਸ਼ੂ ਨਹੀਂ ਹੈਗਾ ਇਹਦੇ ਕਰ ਇਹ ਤਰ੍ਹਾਂ ਵੇਤਨ ਆ ਕੇ ਕੇ ਵਾਸਤੇ ਇਹੋ ਜੇ ਹਾਸਤੇ ਮਾਉਣ ਇਹਨੂੰ ਰੁਕ ਥਾਂ ਕੀਤੀ ਜਾਵੇ